ਬਹੁਤ ਸਿਸਟਮ ਸਾਰਾ ਹੀ ਗਲਤ ਹੈ। ਕਾਰਪੋਰੇਸ਼ਨ ਨੇ ਪਹਿਲਾਂ ਤਾਂ 3 ਮਹੀਨੇ ਇੱਥੋਂ ਪੁੱਟ ਕੇ ਸੜਕਾਂ ਤੇ ਉਹਨਾਂ ਨੇ ਟੋਏ ਪੁੱਟ ਕੇ ਇੰਨਾ ਬੁਰਾ ਹਾਲ ਕੀਤਾ, ਲੋਕਾਂ ਦੇ ਘਰਾਂ 'ਚ ਚਿੱਕੜ, ਸਾਰਾ ਸਿਸਟਮ ਸਾਰਾ ਖਰਾਬ ਰਿਹਾ।
ਰਹਿੰਦੇ ਨੇ ਇੱਕੋ ਹੀ ਮੇਨ ਰਸਤਾ ਜਿੱਥੋਂ ਗੱਡੀਆਂ ਜਾਂਦੀਆਂ।
ਇਹ ਇੱਕੋ ਹੀ ਰਸਤਾ, ਇੱਥੋਂ ਹੀ ਐਸਜੀਪੀਸੀ ਦੀਆਂ ਗੱਡੀਆਂ ਇੱਥੋਂ ਹੀ ਲੰਘਦੀਆਂ। ਔਰ ਜਦੋਂ ਮੀਂਹ ਵਰ ਜਾਂਦਾ ਵਾ, ਇੱਥੇ ਇਸ ਤਰ੍ਹਾਂ ਹਾਲਾਤ ਹੋ ਜਾਂਦੇ ਆ, ਇੰਨੇ ਐਕਸੀਡੈਂਟ ਹੁੰਦੇ ਆ, ਸੰਗਤਾਂ ਦੇ ਬਹੁਤ ਬੁਰਾ ਹਾਲ ਹੁੰਦਾ। ਕਈ ਐਕਸੀਡੈਂਟ ਹੁੰਦੇ, ਕੋਈ ਪੁੱਛਣ ਵਾਲੇ ਹੀ ਨਹੀਂ ਇੱਥੇ, ਸਾਰ ਲੈਣ ਵਾਲੇ। ਜੇ ਇੱਥੇ ਦੇ ਆਉਂ ਜਿਵੇਂ ਸਿਸਟਮ ਹੈ ਹੀ ਨਹੀਂ। ਤੁਸੀਂ ਹਾਲਾਤ ਵੇਖੋ, ਟ੍ਰੈਫਿਕ ਦਾ ਸਿਸਟਮ ਦਾ ਇੰਨਾ ਬੁਰਾ ਹਾਲ ਹੈ। ਆਹ ਸੀਵਰੇਜ ਸਿਸਟਮ ਹਰ ਟਾਈਮ ਭਰਿਆ ਰਹਿੰਦਾ ਵਾ, ਲੋਕਾਂ ਦਾ ਸਾਹ ਲੈਣਾ ਔਖਾ ਹੋਇਆ ਹੁੰਦਾ ਵਾ। ਦੁਕਾਨਦਾਰਾਂ ਨੂੰ ਪੁੱਛੋ ਇੱਥੇ ਕੀ ਹਾਲਤ ਰਹੇ।
ਕਾਰ ਵੀ ਇੰਨੀ ਲੰਘਦੀ ਪਈ ਆ, ਏਸੀਪੀਸੀ ਵਾਲੇ ਵੀ ਲੰਘਦੇ ਪਏ ਨੇ, ਜਿੰਨੇ ਵੀ ਮੰਤਰੀ ਸੰਤਰੀ ਸਾਰੇ ਇਸੇ ਰਾਹ ਥਾਣੀ ਆਉਂਦੇ ਆ। ਗੁਰੂ ਘਰ ਦਾ ਲੰਗਰ ਦਾ ਜਿੰਨਾ ਵੀ ਸਮਾਨ ਸਾਰਾ ਇਸੇ ਰਾਹ ਥਾਣੀ ਆਉਂਦਾ ਜੀ, ਕੋਈ ਨਹੀਂ ਵੇਖਦਾ ਪਿਆ ਜੀ। ਸਗੋਂ ਖੱਡੇ ਪੁੱਟ ਦਿੰਦੇ 2-4 ਮਹੀਨਿਆਂ ਬਾਅਦ।
ਤੇ ਇਹ ਸੰਤ ਭੂਰੀ ਵਾਲੇ ਨਾ ਆਉਣ ਤੇ ਸ਼ਹਿਰ ਦਾ ਇੰਨਾ ਬੁਰਾ ਹਾਲ ਹੋ ਜੇ ਕਿ ਲੋਕੀ ਬਿਮਾਰੀ ਨਾਲ ਹੀ ਅੱਧੇ ਮਰ ਜਾਣ।
ਕਿਉਂਕਿ ਜਿਸ ਤਰੀਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਜੋ ਰਸਤਾ ਜਾਂਦਾ, ਕਿਉਂਕਿ ਜੇਕਰ ਗੱਲ ਕਰੀਏ ਤਾਂ ਕਈ ਰਸਤੇ ਜੋ ਆ ਗੁਰੂ ਘਰ ਨੂੰ ਜਾਂਦੇ ਨੇ, ਪਰ ਇਹ ਇੱਕ ਇਹੋ ਜਿਹਾ ਮੇਨ ਰਸਤਾ ਹੈਗਾ ਜਿੱਥੋਂ ਹਰ ਗੱਡੀ ਜੋ ਲੈ ਕੇ, ਕਿਉਂਕਿ ਅਕਸਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਪ੍ਰਧਾਨ ਸਾਹਿਬ ਹੈਗੇ ਨੇ ਹਰਜਿੰਦਰ ਸਿੰਘ ਧਾਮੀ, ਉਹ ਵੀ ਇਸੇ ਰਸਤੇ ਦੇ ਉੱਤੇ ਜੋ ਗੁਰੂ ਘਰ ਨੂੰ ਜਾਂਦੇ ਨੇ। ਪਰ ਹਾਲਾਤ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਹਿਣ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਜੋ ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ, ਪਰ ਸਮਾਰਟ ਸਿਟੀ ਤੁਹਾਡੇ ਨਾਲ ਇਹ ਸਮਾਰਟ ਸਿਟੀ ਦੀ ਤਸਵੀਰ ਸਾਂਝੀ ਕਰ ਰਹੇ ਹਾਂ ਕਿ ਇਹ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੀ ਸਮਾਰਟ ਸਿਟੀ ਜੋ ਇਸ ਵਕਤ ਗੁਰੂ ਨਗਰੀ ਬਣੀ ਪਈ ਹੈ। ਹਾਲਾਂਕਿ ਦੇਸ਼ ਵਿਦੇਸ਼ ਤੋਂ ਸੰਗਤਾਂ ਜੋ ਨੇ ਇੱਥੇ ਪਹੁੰਚਦੀਆਂ ਨੇ, ਗੁਰੂ ਘਰ ਆ ਕੇ ਨਤਮਸਤਕ ਹੁੰਦੀਆਂ ਨੇ, ਤਾਂ ਇਸੇ ਰਾਵਾਂ ਤੋਂ ਇਹ ਉਹ ਸੜਕਾਂ ਨੇ ਜਿਹੜੀਆਂ ਹੈਰੀਟੇਜ ਸਟਰੀਟ ਤੋਂ ਇਲਾਵਾ ਜਿਹੜੀ ਸੜਕ ਜਿਹੜੀ ਹੈ ਇੱਕ ਮੇਨ ਸੜਕ ਇਹ ਆ ਕਿ ਜਿੱਥੋਂ ਗੱਡੀਆਂ ਜੋ ਆ ਅਕਸਰ ਗੁਰੂ ਘਰ ਨੂੰ ਜਾਂਦੀਆਂ ਨੇ, ਪਰ ਹਾਲਾਤ ਇਹੋ ਜਿਹੇ ਬਣੇ ਪਏ ਨੇ। ਤਾਂ ਅੱਜ ਸਾਡੇ ਨਾਲ ਜੋ ਇਸ ਏਰੀਆ ਦੇ ਜਿਹੜੇ ਲੋਕ ਨੇ, ਦੁਕਾਨਦਾਰ ਨੇ, ਉਹ ਸਾਡੇ ਨਾਲ ਮੌਜੂਦ ਹੈਗੇ ਨੇ। ਉਹਨਾਂ ਦਾ ਕਹਿਣਾ ਹੈ ਕਿ ਅਕਸਰ ਇਸ ਸੜਕ ਦੇ ਉੱਤੇ ਆ ਕੇ ਜੋ ਸੰਗਤਾਂ ਦਾ ਜਾਂ ਈ ਰਿਕਸ਼ਾ ਜੋ ਆ ਅਕਸਰ ਪਲਟਦੇ ਦਿਖਾਈ ਦਿੱਤੇ ਨੇ। ਤਾਂ ਸਾਡੇ ਨਾਲ ਉਹ ਸਿੰਘ ਵੀ ਮੌਜੂਦ ਨੇ ਜਿਹੜੇ ਇੱਥੋਂ ਜਿਨ੍ਹਾਂ ਵੱਲੋਂ ਜੋ ਤੰਗ ਹੋ ਕੇ ਅੱਜ ਮੀਡੀਆ ਅੱਗੇ ਵੀ ਆਏ ਨੇ, ਤਾਂ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਜਗਬਾਣੀ ਦੀ ਸਾਰੀ ਟੀਮ ਦਾ ਬਹੁਤ ਸਵਾਗਤ ਕਰਦਾ। ਅਕਸ਼ੇ ਜੀ, ਤੁਸੀਂ ਹਿੰਮਤ ਕਰਕੇ ਤੁਸੀਂ ਸਾਡੇ ਬਾਜ਼ਾਰ ਦੇ ਹਾਲਾਤ ਸੁਣਨ ਲਈ ਆਏ ਜੇ। ਇੱਥੇ ਦਾ ਬਹੁਤ ਸਿਸਟਮ ਸਾਰਾ ਹੀ ਗਲਤ ਆ। ਕਾਰਪੋਰੇਸ਼ਨ ਨੇ ਪਹਿਲਾਂ ਤਾਂ 3 ਮਹੀਨੇ ਇੱਥੋਂ ਪੁੱਟ ਕੇ ਸੜਕਾਂ ਤੇ ਉਹਨਾਂ ਨੇ ਟੋਏ ਪੁੱਟ ਕੇ ਇੰਨਾ ਬੁਰਾ ਹਾਲ ਕੀਤਾ, ਲੋਕਾਂ ਦੇ ਘਰਾਂ 'ਚ ਚਿੱਕੜ, ਸਾਰਾ ਸਿਸਟਮ ਸਾਰਾ ਖਰਾਬ ਰਿਹਾ। ਉਸ ਤੋਂ ਬਾਅਦ ਫੇਰ ਪੂਰ ਦਿੱਤਾ, ਫੇਰ ਪੈਪਾਂ ਪਾਉਣ ਵਾਸਤੇ ਫੇਰ ਪੁੱਟਿਆ।
ਪਰ ਜਿਸ ਤਰੀਕੇ ਦੇ ਨਾਲ, ਕਿਉਂਕਿ ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਹਰ ਰੋਜ਼ ਜੋ ਆ ਗੁਰੂ ਘਰ ਨਤਮਸਤਕ ਹੁੰਦੀ ਹੈ, ਪਰ ਹਾਲਾਤ ਜਿਸ ਤਰੀਕੇ ਨਾਲ ਬਾਜ਼ਾਰ ਦੇ ਅਸੀਂ ਵੀ ਦੇਖ ਰਹੇ ਹਾਂ, ਤੁਸੀਂ ਵੀ ਦੱਸਿਆ, ਤਾਂ ਜਿਹੜੀ ਸੰਗਤ ਦੇਖ ਰਹੀ ਹੈ, ਇੱਕ ਵਾਰੀ ਜ਼ਰੂਰ ਉਹਨਾਂ ਨੂੰ ਵੀ ਦੱਸੋ ਕਿ ਕੀ ਹਾਲਾਤ ਇੱਥੋਂ ਦੇ ਬਣੇ ਰਹਿੰਦੇ ਨੇ। ਇੱਕੋ ਇਹੀ ਮੇਨ ਰਸਤਾ ਜਿੱਥੋਂ ਗੱਡੀਆਂ ਜਾਂਦੀਆਂ ਅਕਸਰ?
ਇਹ ਇੱਕੋ ਹੀ ਰਸਤਾ, ਇੱਥੋਂ ਹੀ ਐਸਜੀਪੀਸੀ ਦੀਆਂ ਗੱਡੀਆਂ ਇੱਥੋਂ ਹੀ ਲੰਘਦੀਆਂ। ਔਰ ਜਦੋਂ ਮੀਂਹ ਵਰ ਜਾਂਦਾ ਵਾ, ਇੱਥੇ ਇਸ ਤਰ੍ਹਾਂ ਹਾਲਾਤ ਹੋ ਜਾਂਦੇ ਆ, ਇੰਨੇ ਐਕਸੀਡੈਂਟ ਹੁੰਦੇ ਆ, ਸੰਗਤਾਂ ਦੇ ਬਹੁਤ ਬੁਰਾ ਹਾਲ ਹੁੰਦਾ। ਕਈ ਐਕਸੀਡੈਂਟ ਹੁੰਦੇ, ਕੋਈ ਪੁੱਛਣ ਵਾਲੇ ਹੀ ਨਹੀਂ ਇੱਥੇ, ਸਾਰ ਲੈਣ ਵਾਲੇ। ਜੇ ਇੱਥੇ ਦੇ ਆਉਂ ਜਿਵੇਂ ਸਿਸਟਮ ਹੈ ਹੀ ਨਹੀਂਗਾ।
ਕੀ ਗੱਲ ਆ? ਕਿਉਂਕਿ ਅਕਸਰ ਸਾਡੇ ਜਿਹੜੇ ਕਾਰਪੋਰੇਸ਼ਨ ਹੈ ਜਾਂ ਡੀਸੀ ਸਾਹਿਬਾਨ ਹੈਗੇ ਨੇ, ਉਹ ਵੀ ਇਹ ਚੀਜ਼ ਦਾ ਦਾਅਵਾ ਕਰਦੇ ਨੇ ਕਿ ਸਮਾਰਟ ਸਿਟੀ ਆ, ਸਮਾਰਟ ਸਿਟੀ ਪਾਸ ਕਰਤੀ ਆ, ਇੰਨੇ ਕਰੋੜ ਦਾ ਪ੍ਰੋਜੈਕਟ ਆ, ਅਸੀਂ ਸ਼ਹਿਰ ਨੂੰ ਨੁਹਾਰ ਬਦਲਾਂਗੇ, ਅਸੀਂ ਸ਼ਹਿਰ ਦੇ ਵਿੱਚ ਹਰਿਆਲੀ ਲਿਆਵਾਂਗੇ। ਕੀ ਲੱਗਦਾ ਕਿ ਇਹੋ ਜਿਹੇ ਰਸਤਿਆਂ ਦਾ, ਇਹੋ ਜਿਹੇ ਇਲਾਕਿਆਂ ਦਾ ਇਹ ਹਾਲ ਆ ਤੇ ਬਾਕੀ ਕੀ ਹਾਲ ਹੁੰਦਾ?
ਇਹ ਸਭ ਕਾਗਜ਼ਾਂ ਦੇ ਵਿੱਚ ਹੀ ਆ। ਇੱਥੇ ਤੁਸੀਂ ਹਾਲਾਤ, ਇਹ ਟ੍ਰੈਫਿਕ ਦਾ ਸਿਸਟਮ ਦਾ ਇੰਨਾ ਬੁਰਾ ਹਾਲ ਆ, ਆਹ ਸੀਵਰੇਜ ਸਿਸਟਮ ਹਰ ਟਾਈਮ ਭਰਿਆ ਰਹਿੰਦਾ ਵਾ, ਲੋਕਾਂ ਦਾ ਸਾਹ ਲੈਣਾ ਔਖਾ ਹੋਇਆ ਹੁੰਦਾ ਵਾ। ਦੁਕਾਨਦਾਰਾਂ ਨੂੰ ਪੁੱਛੋ ਇੱਥੇ ਕੀ ਹਾਲਤ ਰਹੇ, ਜਿਹੜੇ 3 ਮਹੀਨੇ ਮਤਲਬ ਇਹਨਾਂ ਨੇ ਕੰਮ ਸ਼ੁਰੂ ਰੱਖਿਆ ਵਾ ਨਾ, ਬਹੁਤ ਬੁਰਾ ਹੋ ਰਿਹਾ। ਦੁਕਾਨਾਂ ਦਾ ਘੱਟਾ ਮਿੱਟੀ, ਲੋਕਾਂ ਦਾ ਸਾਹ ਲੈਣਾ ਔਖਾ, ਦਵਾਈਆਂ ਦਾਰੂਆਂ ਦਾ ਲਈ ਇਹਨੇ 3-4 ਮਹੀਨੇ ਕੱਢੇ ਆ। ਪਿਛਲੇ ਸਾਲ ਦਾ ਇਹ ਸਟਾਰਟ ਹੋਇਆ ਸੀ ਕੰਮ, ਅਜੇ ਤੱਕ ਕੰਪਲੀਟ ਨਹੀਂ ਹੋਇਆ। ਅਜੇ ਵੀ ਪੈਪਾਂ ਵਿੱਚ ਹੀ ਨੇ। ਜਿਹੜੇ ਆ ਮੇਨ ਦੀਆਂ ਜਿਹੜਾ ਕਨੈਕਸ਼ਨ ਸੀਗਾ ਇਹਨਾਂ ਨੇ ਇਹਦੇ ਵਿੱਚ ਦੇਣਾ ਸੀਗਾ, ਉਹ ਨਹੀਂ ਦਿੱਤਾ ਗਿਆ। ਇਹਨਾਂ ਨੂੰ ਪਤਾ ਨਹੀਂ ਲੱਗਾ। ਇੰਜੀਨੀਅਰ ਸਿਸਟਮ ਜਿਹੜਾ ਨਾ ਉਹ ਸਾਰਾ ਮਤਲਬ ਫੇਲ ਆ ਕਾਰਪੋਰੇਸ਼ਨ ਦਾ, ਜੇ ਹਿਸਾਬ ਨਾਲ ਇਹਨਾਂ ਦਾ ਕਾਰਗੁਜ਼ਾਰੀ ਵੇਖੀ ਅਸੀਂ।
ਸਾਡੇ ਨਾਲ ਹੋਰ ਵੀ ਸਿੰਘ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ। ਤਾਂ ਜਿਸ ਤਰੀਕੇ ਨਾਲ ਦੂਰ ਵਿਦੇਸ਼ ਤੋਂ ਵੀ ਸੰਗਤ ਇੱਥੇ ਪਹੁੰਚਦੀ ਆ, ਤਾਂ ਅਕਸਰ ਅਸੀਂ ਹੈਰੀਟੇਜ ਸਟਰੀਟ ਦੀ ਤਸਵੀਰ ਵਿਖਾਉਂਦੇ ਆ ਕਿ ਬਹੁਤ ਸੋਹਣੀ ਗੁਰੂ ਨਗਰੀ ਹੈਗੀ ਆ, ਪਰ ਜਿਹੜੇ ਨਾਲ ਲੱਗਦੇ ਬਾਜ਼ਾਰਾਂ ਦੇ ਹਾਲਾਤ ਹੈਗੇ ਆ, ਕਿਵੇਂ ਵੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਇੱਕ ਹੀ ਰਸਤਾ ਹੈ, ਜਿਹਨੂੰ golden temple ਵੀ ਕਹਿ ਦਿੰਦੇ ਨੇ। ਇਹ ਮੇਨ ਰਸਤੇ ਦੀ ਬਹੁਤ ਮਾੜੀ ਹਾਲਤ ਆ। ਇਹਦੇ ਖੱਡੇ ਪੁੱਟੇ ਗਏ ਨੇ, ਲੰਘਣ ਵਾਸਤੇ ਜਗ੍ਹਾ ਨਹੀਂ ਆ, ਪਾਣੀ ਇਹਦੇ ਉੱਤੇ ਵਾ, ਕੋਈ ਵਾਤਾਵਰਨ ਸਾਫ਼ ਨਹੀਂ ਹੈ ਜੀ। ਇਹ ਸਾਫ਼ ਕੀਤਾ ਜਾਵੇ। ਪ੍ਰਸ਼ਾਸਨ ਨੂੰ, ਸਰਕਾਰ ਨੂੰ ਬੇਨਤੀ ਆ ਵੀ ਇਹਦੇ ਬਾਰੇ ਧਿਆਨ ਦਿੱਤਾ ਜਾਵੇ। ਸੰਤ ਮਹੰਤ ਜਿੰਨੇ ਵੀ ਮੰਤਰੀ ਸੰਤਰੀ ਸਭ ਇਸੇ ਰਾਹ ਥਾਣੀ ਆਉਂਦੇ ਆ ਜੀ। ਇਹਦੀ ਕੋਈ ਸੁਣਵਾਈ ਨਹੀਂ ਹੈਗੀ ਰਾਹ ਦੀ। ਇਹ ਰਾਹ ਨੂੰ ਵਧੀਆ ਬਣਾਇਆ ਜਾਵੇ, ਸਰਕਾਰ ਦੇ ਅਗਾੜੀ ਬੇਨਤੀ ਹੈ ਜੀ। ਪਰੇਸ਼ਾਨ ਹੈ ਸਾਰੀ ਸੰਗਤ ਹੀ।
ਕਿਉਂਕਿ ਅਕਸਰ ਕਿਹਾ ਜਾਂਦਾ ਕਿ ਜੋ ਗੁਰੂ ਨਗਰੀ ਆ ਉਸ ਨੂੰ ਅਵਲ ਦਰਜੇ ਦੀ ਨਗਰੀ ਬਣਾਵਾਂਗੇ, ਸ਼ਹਿਰ ਦੇ ਹਾਲਾਤ ਜਿਹੜੇ ਆ ਦਰੁਸਤ ਕਰਾਂਗੇ, ਪਰ ਕੀ ਲੱਗਦਾ ਕਿ ਬਾਕੀ ਸ਼ਹਿਰ ਨਾਲੋਂ, ਕਿਉਂਕਿ ਗੁਰੂ ਘਰ ਬਿਲਕੁਲ ਲਾਗੇ, ਮਹਿਜ ਕਹਿ ਸਕਦੇ ਹਾਂ ਕਿ 500-700 ਮੀਟਰ ਦੀ ਦੂਰੀ ਤੇ ਗੁਰੂ ਘਰ ਹੈਗਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਤਾਂ ਵਿਦੇਸ਼ ਤੋਂ, ਦੇਸ਼ ਵਿਦੇਸ਼ ਤੋਂ ਜੋ ਸੰਗਤ ਪਹੁੰਚਦੀ, ਕਿ ਉਹਨਾਂ ਦੇ ਮਨ ਤੇ ਕੀ ਆਉਂਦੀ ਹੋਊਗੀ ਕਿ ਇਹ ਹਾਲਾਤ ਹੈਗੇ ਨੇ?
ਜੀ, ਜਿਹੜਾ ਵੀ ਆਉਂਦਾ ਉਹੀ ਕਹਿੰਦਾ ਵੀ ਬਹੁਤ ਮਾੜਾ ਰਸਤਾ ਹੈ, ਕਿਉਂ ਇੱਥੋਂ ਦਾ ਕੋਈ ਵੇਖਦੇ ਨਹੀਂ ਪਏ ਕੋਈ ਏਸੀਪੀਸੀ ਵਾਲੇ ਜਾਂ ਕੋਈ ਸਰਕਾਰ। ਪਰ ਕੋਈ ਵੀ ਨਹੀਂ ਵੇਖਦਾ ਪਿਆ ਜੀ। ਸਰਕਾਰ ਵੀ ਇੰਨੀ ਲੰਘਦੀ ਪਈ ਆ, ਏਸੀਪੀਸੀ ਵਾਲੇ ਵੀ ਲੰਘਦੇ ਪਏ ਨੇ, ਜਿੰਨੇ ਵੀ ਮੰਤਰੀ ਸੰਤਰੀ ਸਾਰੇ ਇਸੇ ਰਾਹ ਥਾਣੀ ਆਉਂਦੇ ਆ। ਗੁਰੂ ਘਰ ਦਾ ਲੰਗਰ ਦਾ ਜਿੰਨਾ ਵੀ ਸਮਾਨ ਸਾਰਾ ਇਸੇ ਰਾਹ ਥਾਣੀ ਆਉਂਦਾ ਜੀ। ਕੋਈ ਨਹੀਂ ਵੇਖਦਾ ਪਿਆ ਜੀ। ਸਗੋਂ ਖੱਡੇ ਪੁੱਟ ਦਿੰਦੇ 2-4 ਮਹੀਨਿਆਂ ਬਾਅਦ ਵੀ ਕੋਈ ਲੰਘ ਨਾ ਸਕੇ, ਵੀ ਉਹਦੀ ਮੁੜ ਕੇ ਕੋਈ ਹੋ ਨਹੀਂ ਜਾਂਦਾ, ਕੋਈ ਵਿਕਾਸ ਕੋਈ ਨਹੀਂ ਹੈਗਾ। ਆ 3-4 ਮਹੀਨੇ ਗਏ ਪੁੱਟਿਆਂ ਨੂੰ, ਇੰਨੇ ਪਰੇਸ਼ਾਨ ਹੋਈ ਦੰਦ ਕੋਈ ਨਹੀਂ ਅਜੇ ਤੱਕ, ਖੱਡੇ ਉਤਰਾ ਹੀ ਪਏ ਆ ਜੀ। ਹਾਂਜੀ।
ਕੀ ਲੱਗਦਾ ਹੈ ਜਿਸ ਤਰੀਕੇ ਦੇ ਨਾਲ ਗੁਰੂ ਨਗਰੀ ਦੇ ਵਿੱਚ ਇਹ ਹਾਲਾਤ ਹੈਗੇ ਨੇ ਗੁਰੂ ਘਰ ਦੇ ਲਾਗੇ, ਕਿਉਂਕਿ ਅਸੀਂ ਬਹੁਤੀ ਦੂਰ ਨਹੀਂ ਜਾਂਦੇ, 500-700 ਮੀਟਰ ਦੀ ਦੂਰੀ ਤੇ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ, ਤਾਂ ਇਦਾਂ ਦੇ ਹਾਲਾਤ ਹੋਣੇ ਕਿੱਥੋਂ ਤੱਕ ਵਾਜਬ ਲੱਗਦੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸਾਡੀ ਇਲਾਕਾ ਨਿਵਾਸੀਆਂ ਦੀ ਬੇਨਤੀ ਹੈ ਸਰਕਾਰ ਨੂੰ ਕਿ ਇਹ ਰਸਤੇ ਨੂੰ ਜਰਾ ਧਿਆਨ ਦਿੱਤਾ ਜਾਵੇ। ਥਾਂ ਥਾਂ ਤੇ ਟੋਏ ਪੁੱਟੇ ਹੋਏ ਨੇ, ਸੀਵਰੇਜ ਬੰਦ ਆ, ਕਿਸੇ ਵੇਲੇ ਭਾਵੇਂ ਕਿਤੇ ਖੋਲ੍ਹ ਦੇਣ ਆਣ ਕੇ, ਵਰਨਾ ਨਹੀਂ ਤੇ ਬੜੀ ਪਰੇਸ਼ਾਨੀ ਆ। ਜਿਹੜੀ ਸੰਗਤ ਲੰਘਦੀ ਹੈ ਉਹ ਸਾਨੂੰ ਵੀ ਗਾਲਾਂ ਕੱਢਦੀ ਹੈ, ਮੁਹੱਲੇ ਵਾਲਿਆਂ ਨੂੰ ਵੀ, ਸ਼੍ਰੋਮਣੀ ਕਮੇਟੀ ਨੂੰ ਵੀ, ਤਾਂ ਪ੍ਰਸ਼ਾਸਨ ਨੂੰ ਵੀ ਬੜਾ ਮਾੜਾ ਬੋਲਦੇ ਨੇ। ਤੇ ਇਸ ਵਾਸਤੇ ਇਹ ਬਹੁਤ ਧਿਆਨ ਦੇਣਾ ਚਾਹੀਦਾ। ਸਾਡੇ ਨਾਲੋਂ ਜ਼ਿਆਦਾ ਇਹਨਾਂ ਨੂੰ ਪਤਾ, ਜਿਹੜੇ ਪ੍ਰਧਾਨ ਇੱਥੋਂ ਲੰਘਦੇ ਨੇ ਉਹਨਾਂ ਨੂੰ ਵੀ ਪਤਾ ਹੈ। ਤੇ
ਬਿਲਕੁਲ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਜੋ ਇਸ ਸੜਕ ਦੇ ਹਾਲਾਤ ਬਣੇ ਹੋਏ ਨੇ, ਕਿਉਂਕਿ ਅਕਸਰ ਜੇ ਆਪਾਂ ਗੱਲ ਕਰ ਲਈਏ ਤਾਂ ਸ਼੍ਰੋਮਣੀ ਕਮੇਟੀ ਦੇ ਜੋ ਪ੍ਰਧਾਨ ਸਾਹਿਬ ਹੈਗੇ ਨੇ ਹਰਜਿੰਦਰ ਸਿੰਘ ਧਾਮੀ, ਉਹ ਵੀ ਇਸੇ ਰਸਤੇ ਤੋਂ, ਸ਼੍ਰੋਮਣੀ ਕਮੇਟੀ ਪੂਰੀ ਦੀ ਪੂਰੀ ਇਸ ਰਸਤੇ ਤੋਂ ਗੱਡੀਆਂ ਲੈ ਕੇ, ਆਪਣੀਆਂ ਵੱਡੀਆਂ ਵੱਡੀਆਂ ਗੱਡੀਆਂ ਲੈ ਕੇ ਤੋਂ ਲੰਘਦੇ ਨੇ। ਪਰ ਹਾਲਾਤ ਕੀ ਨੇ, ਹਾਲਾਤਾਂ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਆਪਣੇ ਸਹਿਯੋਗੀ ਨੂੰ ਕਹਾਂਗਾ ਇੱਕ ਵਾਰੀ ਮਗਰ ਦੀ ਵੀ ਤਸਵੀਰ ਇੱਕ ਵਾਰੀ ਜ਼ਰੂਰ ਦਿਖਾਈ ਜਾਵੇ। ਤੁਸੀਂ ਵੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਹਾਲਾਤ, ਕਿਉਂਕਿ ਇੱਥੋਂ ਮਹਿਜ 5 ਤੋਂ 700 ਮੀਟਰ ਦੀ ਦੂਰੀ ਦੇ ਉੱਤੇ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੈਗਾ, ਪਰ ਹਰਿਮੰਦਰ ਸਾਹਿਬ ਇੰਨੀ ਨੇੜੇ ਹੋਣ ਦੇ ਨਾਲ, ਕਿਉਂਕਿ ਇੱਕ ਐਸੇ ਮੋੜ ਤੋਂ ਸਾਹਮਣੇ ਜੋ ਆ ਗੁਰੂ ਘਰ ਹੈਗਾ, ਲੰਗਰ ਘਰ ਪੈਂਦਾ, ਪਰ ਹਾਲਾਤ ਤੁਸੀਂ ਵੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਹਾਲਾਤ ਇੱਥੇ ਬਣੇ ਹੋਏ ਨੇ। ਪਰ ਜੋ ਹਾਲਾਤ ਇੱਥੇ ਇੰਨੇ ਮਾੜੇ ਨੇ, ਪਰ ਉੱਥੇ ਹੀ ਜੇਕਰ ਅਸੀਂ ਪ੍ਰਸ਼ਾਸਨ ਦੀ ਗੱਲ ਕਰ ਲਈਏ, ਕਾਰਪੋਰੇਸ਼ਨ ਦੀ ਗੱਲ ਕਰ ਲਈਏ, ਤਾਂ ਉਹਨਾਂ ਵੱਲੋਂ ਵੀ ਕਈ ਵਾਅਦੇ ਕੀਤੇ ਨੇ, ਕਿਉਂਕਿ ਅਕਸਰ ਹਰ ਥਾਂ ਦੇ ਉੱਤੇ ਮਹੂਰਤ ਕੀਤੇ ਜਾਂਦੇ ਨੇ, 500 ਕਰੋੜ ਦਾ ਕਰਤਾ, 1000 ਕਰੋੜ ਦਾ ਕਰਤਾ, ਪਰ ਹਾਲਾਤ ਗੁਰੂ ਨਗਰੀ ਦੇ ਸਮਾਰਟ ਸਿਟੀ ਦੀ ਤਸਵੀਰ ਦਿਖਾ ਰਹੇ ਹਾਂ ਕਿ ਇਹ ਵੀ ਸਮਾਰਟ ਸਿਟੀ ਹੈਗੀ ਆ, ਕਿਉਂਕਿ ਅਕਸਰ ਸਮਾਰਟ ਸਿਟੀਆਂ ਆਪਾਂ ਵੇਖੀਆਂ ਨੇ, ਉਹ ਹੋਰ ਤਰੀਕੇ ਦੀਆਂ ਹੁੰਦੀਆਂ ਨੇ, ਖੂਬਸੂਰਤ ਹੁੰਦੀਆਂ ਨੇ, ਪਰ ਇਹ ਸਮਾਰਟ ਸਿਟੀ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਕਿਵੇਂ ਵੇਖਦੇ ਹੋ, ਕਿਉਂ ਨਹੀਂ ਜੋ ਪ੍ਰਸ਼ਾਸਨ ਆ ਕਿਉਂ ਨਹੀਂ ਅੱਜ ਤੱਕ ਸੁਣ ਰਿਹਾ?
ਦੇਖੋ, ਪ੍ਰਸ਼ਾਸਨ ਤੇ ਆਉਣ ਲੱਗਦਾ ਜਿਵੇਂ ਕੁੰਭਕਰਨੀ ਨੀਂਦ 'ਚ ਸੌਂ ਗਿਆ ਵਾ, ਉਹਨਾਂ ਨੂੰ ਦੁਨੀਆ ਦਾ ਕੋਈ ਫਿਕਰ ਫਾਕਾ ਹੀ ਨਹੀਂ ਗਾ। ਇੱਥੇ ਜਦੋਂ ਹੁਣ ਅਗਲੇ ਮਹੀਨੇ 2 ਮਹੀਨਿਆਂ ਨੂੰ ਇੱਥੇ ਮੀਂਹ ਕਣੀ ਦਾ ਜਦੋਂ ਟਾਈਮ ਹੋ ਜਾਂਦਾ, ਇੱਥੇ ਮੱਖੀ ਮੱਛਰ ਦਾ ਅੰਬਾਰ ਲੱਗ ਜਾਂਦੇ ਆ। ਦੇਖੋ, ਆਹ ਪਿਸ਼ਾਬਖਾਨਾ ਵਾ, ਇਹ ਹਰ ਟਾਈਮ ਬਦਬੂ। ਜਿਵੇਂ ਦੂਸਰੇ ਸ਼ਹਿਰਾਂ 'ਚ ਜਾਈਦਾ ਵਾ, ਸਾਫ ਸਫਾਈ ਹੁੰਦੀ ਆ, ਲੋਕੀ ਸਲਾਹੁੰਦੇ ਨੇ ਵੀ ਆਹ ਸ਼ਹਿਰ 'ਚ ਗਏ ਆ, ਦੇਖੋ ਉੱਥੇ ਦਾ ਸਿਸਟਮ ਕਿੱਡਾ ਵਧੀਆ। ਲੇਕਿਨ ਇੱਥੋਂ ਦਾ ਸਿਸਟਮ ਲੋਕੀ ਜਿੰਨੇ ਵੀ ਅੰਗਰੇਜ਼ ਆ ਜਾਂ ਕੋਈ ਬਾਹਰ ਦੇ ਟੂਰਿਸਟ, ਇੱਥੇ ਤੇ ਕੂੜੇ ਦੀਆਂ ਫੋਟੋਆਂ ਲਾਹ ਕੇ ਲੈ ਕੇ ਜਾਂਦੇ ਆ। ਤੇ ਕੀ ਇਹਨਾਂ ਨੂੰ ਜਰਾ ਸ਼ਰਮ ਨਾਲ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਮੇਰੇ ਹਿਸਾਬ ਨਾਲ, ਵੀ ਜੋ ਹਾਲਾਤ ਹੈ ਇੱਥੋਂ ਦੇ ਲੋਕਾਂ ਨੂੰ ਸਾਹ ਲੈਣਾ ਔਖਾ ਆ ਵਾ।
ਇੰਨੀ ਗੰਦਗੀ ਦੇ ਵਿੱਚ ਬਾਹਰ ਨਹੀਂ ਨਿਕਲ ਸਕਦਾ ਬੰਦਾ। ਹੁਣ 2-3 4 ਦਿਨ ਹੀ ਹੋਏ ਆ, ਆਹ ਸਾਰਾ ਕੂੜਾ ਇੰਨਾ ਗਿੱਲਾ ਹੋ ਗਿਆ, ਕਾਰਪੋਰੇਸ਼ਨ ਦੇ ਮੁਲਾਜ਼ਮ ਚੁੱਕ ਨਹੀਂ ਰਹੇ। ਇਹ ਸੰਤ ਭੂਰੀ ਵਾਲੇ ਨਾ ਹੋਣ ਤੇ ਸ਼ਹਿਰ ਦਾ ਇੰਨਾ ਬੁਰਾ ਹਾਲ ਹੋ ਜੇ ਵੀ ਲੋਕੀ ਬਿਮਾਰੀ ਨਾਲ ਹੀ ਅੱਧੇ ਮਰ ਜਾਣ।
ਕਿਉਂਕਿ ਜਿਸ ਤਰੀਕੇ ਦੇ ਨਾਲ ਮਹਿੰਗੀਆਂ ਮਹਿੰਗੀਆਂ ਗੱਡੀਆਂ ਲੈ ਕੇ ਜਦੋਂ ਇੱਥੋਂ ਪ੍ਰਧਾਨ ਸਾਹਿਬ ਵੀ ਜਾਂਦੇ ਨੇ, ਕਿਉਂਕਿ ਕਹਿ ਸਕਦੇ ਕਿ ਕਾਫੀ ਜ਼ਿਆਦਾ ਸਿਕਿਉਰਿਟੀ ਵੀ ਉਹਨਾਂ ਦੇ ਨਾਲ ਹੁੰਦੀ ਆ, ਪਰ ਅਜੇ ਤੱਕ ਉਹਨਾਂ ਨੇ ਵੀ ਨਹੀਂ ਕਦੀ ਇਹ ਚੀਜ਼ ਦਾ ਜ਼ਿਕਰ ਕੀਤਾ।
ਪਿਛਲੀ ਵਾਰੀ ਇਹ ਸੁਣਨ ਚ ਆਇਆ ਸੀ ਕਿ ਕਾਰਪੋਰੇਸ਼ਨ ਨੂੰ ਇਹਨਾਂ ਨੇ ਚਿੱਠੀਆਂ ਪਾਈਆਂ ਵਾ, ਇਹ ਧਾਮੀ ਸਾਹਿਬ ਨੇ, ਉਹਨਾਂ ਨੇ ਇਹ ਜਵਾਬ ਦਿੱਤਾ ਹੋਊ ਵੀ ਅਸੀਂ ਆਹ ਜਿਹੜੀ ਆ ਪਾਈਪਲਾਈਨ ਹੈ ਜਿਹੜੀ ਅੰਡਰਗਰਾਉਂਡ ਕਰਕੇ ਤੇ ਬਾਅਦ ਚ ਸੜਕਾਂ ਬਣਾਉਣੀਆਂ। ਲੇਕਿਨ ਇਸ ਗੱਲ ਨੂੰ ਵੀ 4 ਮਹੀਨੇ ਹੋ ਗਏ ਆ। ਉਸ ਤੋਂ ਬਾਅਦ ਨਾ ਸਾਨੂੰ ਪਤਾ ਵਾ ਕਿ ਆਪਣਾ ਸ਼੍ਰੋਮਣੀ ਕਮੇਟੀ ਨੇ ਉਹਨਾਂ ਅੱਗੇ ਬੇਨਤੀ ਕੀਤੀ ਨਹੀਂ ਕੀਤੀ। ਉਹ ਮਤਲਬ ਕਹਿਣ ਦਾ ਵੀ ਸਾਰਾ ਸਿਸਟਮ ਹੀ ਫੇਲ ਹੋਇਆ ਵਾ। ਇਹ ਪਾਈਪਾਂ ਉੱਦਾਂ ਦੀਆਂ ਜਿਉਂਦੀਆਂ ਤਿਉਂ ਆ, ਇਹਨਾਂ ਨੇ ਕਨੈਕਸ਼ਨ ਦੇਣੇ, ਇੱਥੇ ਨਾਲ ਹੀ ਹੰਸਲੀ ਨਿਕਲਦੀ ਆ। ਉਹਦੇ ਕਰਕੇ ਆ ਜਿਹੜਾ ਬਾਹਰ ਮੇਨ ਜਿੰਨੇ ਮਕਾਨ ਨੇ ਨਾ, ਇਹਨਾਂ ਨੂੰ ਉਹਨਾਂ ਨੇ ਕਨੈਕਸ਼ਨ ਦੇ ਕੇ ਅੰਡਰਗਰਾਉਂਡ ਕਰਕੇ ਪਾਈਪਲਾਈਨ ਦੇ ਵਿੱਚ ਪਾ ਕੇ ਜਿਹੜਾ ਮਲ ਮੂਤਰ ਹੈ ਉਹ ਅੰਡਰਗਰਾਉਂਡ ਕਰਕੇ ਤੇ ਸਾਰੀ ਸੜਕ ਬਣਾ ਦੇਣੀ ਸੀ। ਪਰ ਉਹ ਉਸੇ ਤਰ੍ਹਾਂ ਹੀ ਸਿਸਟਮ ਉਸੇ ਤਰ੍ਹਾਂ ਸਗੋਂ ਜ਼ਿਆਦਾ ਵਿਗੜ ਗਿਆ, ਬਣਾਉਣ ਦੀ ਬਜਾਏ ਸਗੋਂ ਜ਼ਿਆਦਾ ਵਿਗਾੜਤਾ।
ਤਾਂ ਕਿ ਆਏ ਦਿਨ ਇੱਥੇ ਈ ਰਿਕਸ਼ਾ ਕਿਤੇ ਨਾ ਕਿਤੇ ਪਲਟ ਜਾਂਦੇ ਨੇ, ਕਿਉਂਕਿ ਇਹੋ ਜਿਹੇ ਰੋਡ ਦੇ ਮਾੜੇ ਹਾਲਾਤ ਹੋਣ।
ਮੈਂ ਕਹਿੰਦਾ ਤਕਰੀਬਨ ਦਿਹਾੜੀ 2-3 ਤੇ ਪਲਟਦੇ ਬੜੇ ਲੋਕੀ ਇੱਥੋਂ ਬਾਹਾਂ ਲੱਤਾਂ ਤੁੜਾ ਕੇ ਜਾਂਦੇ ਆ। ਲੋਕੀ ਸੁੱਖਾਂ ਸੁੱਖ ਕੇ ਇੱਥੇ ਮੱਥਾ ਟੇਕਣ ਆਉਂਦੇ ਆ ਮਹਾਰਾਜ ਦੇ ਘਰੋਂ ਅਰਦਾਸਾਂ ਕਰਕੇ ਸੁੱਖ ਸ਼ਾਂਤੀ ਦੀ, ਪਰ ਇੱਥੋਂ ਆ ਜਦੋਂ ਡਿੱਗ ਕੇ ਲੱਤਾਂ ਬਾਹਾਂ ਤੁੜਾ ਕੇ ਜਾਂਦੇ ਆ।
ਤਾਂ ਹੁਣ ਕੀ ਮੰਗ ਕਰਦੇ ਹੋ ਕਾਰਪੋਰੇਸ਼ਨ ਤੋਂ ਜਾਂ ਸ਼੍ਰੋਮਣੀ ਕਮੇਟੀ ਤੋਂ? ਕਿਉਂਕਿ ਸ਼੍ਰੋਮਣੀ ਕਮੇਟੀ ਵੀ ਇਹ ਚੀਜ਼ ਦੀ ਆਵਾਜ਼ ਚੱਕ ਸਕਦੀ ਆ, ਰੱਖ ਸਕਦੀ ਆ ਜੋ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ, ਤਾਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਸ਼੍ਰੋਮਣੀ ਕਮੇਟੀ ਅੱਗੇ ਵੀ ਆਪਾਂ ਅਰਦਾਸ ਬੇਨਤੀ ਇਹੋ ਹੀ ਕਰਦੇ ਹਾਂ ਕਿ ਇਸ ਜਗ੍ਹਾ ਦੇ ਹਾਲਾਤ ਨੂੰ ਸੁਧਾਰਿਆ ਜਾਵੇ, ਇਹ ਕਾਰਪੋਰੇਸ਼ਨ ਅੱਗੇ ਮੰਗ ਰੱਖੀ ਜਾਵੇ, ਸੁਧਰ ਤਰੀਕੇ ਨਾਲ ਰੱਖੀ ਜਾਵੇ ਤਾਂ ਜੋ ਇਹ ਹਾਲਾਤ ਸੁਧਰ ਸਕਣ ਤੇ ਜਿਹੜਾ ਹਰਿਮੰਦਰ ਸਾਹਿਬ ਦੀ ਜਿਹੜੀ ਸੜਕ ਦੀ ਸਫਾਈ ਆ, ਇਹ ਮੇਨ ਸੜਕ ਇਹੋ ਹੀ ਆ, ਤੇ ਉਹ ਮਹਾਰਾਜ ਕਿਰਪਾ ਕਰੇ ਕਿ ਇਹ ਸਾਰਾ ਸਹੀ ਹੋ ਜਾਏ ਸਿਸਟਮ।
ਕੀ ਲੱਗਦਾ ਕਿ ਇਹ ਸਮਾਰਟ ਸਿਟੀ ਹੈਗੀ ਹੈ?
ਬਿਲਕੁਲ ਹੀ ਨਹੀਂ ਲੱਗਦੀ, ਇਹ ਤਾਂ ਕੋਈ ਲੱਗਦਾ ਜੇ ਜੰਗਲ ਰਾਜ ਹੀ ਲੱਗਣ ਦਿਆ ਜੀ। ਬਿਲਕੁਲ ਇੱਥੇ ਪ੍ਰਬੰਧ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ, ਅਸੀਂ ਕਹਿ ਸਕਦੇ ਹਾਂ।
ਜੀ
ਕਿਸੇ ਆਮ ਰਾਹ ਜਾਂਦੇ ਨਾਗਰਿਕ ਨੂੰ ਵੀ ਤੁਸੀਂ ਪੁੱਛ ਸਕਦੇ ਵੀ ਇਹ ਬਾਜ਼ਾਰ ਦਾ ਹਾਲ ਕੀ ਹੁੰਦਾ।
ਜੀ।
ਇਹ ਅੱਕ ਕੇ ਮਤਲਬ ਕਿਸੇ ਤੇ ਸੁਣਵਾਈ ਨਹੀਂ ਹੈਗੀ, ਕਿਸੇ ਵੀ ਅਫਸਰ ਕੋਲ ਸੁਣਵਾਈ ਨਹੀਂ ਹੈਗੀ। ਇਹ ਤਾਂ ਤੁਸੀਂ ਕਦੇ ਤੁਹਾਡੇ ਮਨ 'ਚ ਦਇਆ ਆਈ ਆ ਤੇ ਤੁਸੀਂ ਆ ਸਾਰੇ ਬਾਜ਼ਾਰ ਦਾ ਸਾਡੇ ਹਾਲਾਤਾਂ ਦਾ ਤੁਸੀਂ ਸਾਡੇ ਕੋਲ ਪੁੱਛਿਆ ਵਾ।
ਤੇ ਸਾਡੇ ਨਾਲ ਕੁਝ ਹੋਰ ਨੌਜਵਾਨ ਵੀਰੇ ਵੀ ਨਾਲ ਮੌਜੂਦ ਆ, ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਆ। ਤਾਂ ਕਿਵੇਂ ਵੇਖਦੇ ਹੋ, ਇਹੋ ਜਿਹੀ ਸਮਾਰਟ ਸਿਟੀ ਕਿਤੇ ਵੇਖਣ ਨੂੰ ਮਿਲੀ ਆ ਜਿੱਥੇ ਗੁਰੂ ਘਰ ਮਹਿਜ 3-400 ਮੀਟਰ ਦੀ ਦੂਰੀ ਤੇ ਹੋਵੇ ਤੇ ਇਹ ਹਾਲਾਤ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ amritsar ਵਾਸੀ ਦਾ ਰਹਿਣ ਵਾਲਾ ਹਾਂ।
ਮੈਂ ਸਰਕਾਰ ਅੱਗੇ ਹੀ ਬੇਨਤੀ ਕਰਦਾ ਵਾਂ, ਆਪਣੇ ਐਸਜੀਪੀਸੀ ਮੈਂਬਰ ਜਿਹੜੇ ਆਪਣੇ ਧਾਮੀ ਸਾਹਿਬ ਨੂੰ ਰਿਕੁਐਸਟ ਕਰਦਾ, ਬੇਨਤੀ ਕਰਦਾ ਕਿ ਉਹ ਵੀ ਹਫਤੇ ਦੇ ਵਿੱਚੋਂ 2-2 3-3 ਦਿਨ ਇੱਥੋਂ ਲੰਘਦੇ ਨੇ, ਉਹਨਾਂ ਨੂੰ ਵੀ ਇਹ ਦੇਖਣਾ ਚਾਹੀਦਾ ਹੈ ਕਿ ਕਿੰਨੇ ਕੁ ਜ਼ਿਆਦਾ ਮਾਹੌਲ ਖਰਾਬ ਨੇ। ਇੱਥੋਂ ਸਾਧ ਸੰਗਤ ਨਿਕਲਦੀ ਆ, ਸਵੇਰੇ ਤੜਕੇ 4 ਵਜੇ ਨਿਕਲਦੀ ਆ। ਪਹਿਲੀ ਗੱਲ ਦੇ ਉੱਤੇ ਤੁਸੀਂ ਇਲਾਕਾ ਦੇਖ ਲਿੱਤਾ ਸਾਰਿਆਂ ਨੇ। ਮੈਂ ਬੇਨਤੀ ਕਰਦਾ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਠੀਕ ਕਰ ਦਿੱਤਾ ਜਾਵੇ। ਬਹੁਤ ਸਾਰੇ ਸ਼ਰਧਾਲੂ ਜਿਹੜੇ ਆਉਂਦੇ ਨੇ ਵਿਚਾਰੇ, ਬਾਹਰ ਵਿਦੇਸ਼ਾਂ ਦੇ ਵਿੱਚੋਂ ਵੀ ਆਉਂਦੇ ਨੇ। ਇੰਨਾ ਕੁ ਜ਼ਿਆਦਾ ਸੰਗਤ ਇੰਨੀ ਕੁ ਜ਼ਿਆਦਾ ਪਰੇਸ਼ਾਨ ਆ, ਮੂੰਹ ਤੇ ਕੱਪੜਾ ਰੱਖ ਕੇ ਲੰਘਦੀ ਆ ਕਿ ਦੇਖੋ, ਇਹ ਮੇਨ ਗੁਰੂ ਦੀ ਨਗਰੀ ਦਾ ਜਾਣ ਵਾਲਾ ਸਭ ਤੋਂ ਮੇਨ ਮੁੱਦਾ ਇਹੀ ਆ ਕਿ ਮੇਨ ਰਸਤਾ ਹੀ ਇਹੀ ਆ। ਟਰੱਕ ਵੀ, ਗੱਡੀਆਂ, ਕਾਰਾਂ ਸਭ ਕੁਝ ਨਿਕਲਦੀਆਂ ਨੇ। ਤੇ ਮੈਂ ਇੱਥੋਂ ਦਾ ਵਾਸੀ ਆ। ਮੈਂ ਧਾਮੀ ਸਾਹਿਬ ਅੱਗੇ ਖਾਸ ਕਰਕੇ ਮੈਂ ਇੱਕ ਰਿਕੁਐਸਟ ਕਰਦਾ ਹਾਂ ਕਿ ਇਸ ਨੂੰ ਜਲਦੀ ਤੋਂ ਜਲਦੀ ਠੀਕ ਕਰ ਦਿੱਤਾ ਜਾਵੇ, ਕਿਉਂਕਿ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਤੁਹਾਨੂੰ ਵੀ ਪਤਾ ਹੈ ਕਿ ਇਹ ਜਿਹੜੀ ਗੁਰੂ ਰਾਮਦਾਸ ਦੀ ਨਗਰੀ ਆ, ਇਹ ਗੁਰੂ ਰਾਮਦਾਸ ਨੇ ਚਲਾਇਆ, ਸੱਚੇ ਪਾਤਸ਼ਾਹ ਨੇ। ਸੋ ਇਹਦੇ ਉੱਤੇ ਜ਼ਿਆਦਾ ਤੋਂ ਜ਼ਿਆਦਾ ਧਿਆਨ ਦਿੱਤਾ ਜਾਵੇ। ਤੁਸੀਂ ਵੇਖ ਸਕਦੇ ਹੋ, ਵੇਖੋ ਕੂੜਾ ਵੀ ਇੱਥੇ ਬਹੁਤ ਲੱਗਦਾ ਹੈ। ਜੇ ਗੱਡੀਆਂ ਕਾਰਾਂ ਵੀ ਆਪਸ 'ਚ ਆ ਜਾਣ ਤੇ ਲੜਾਈ ਹੋ ਜਾਂਦੀ ਆ ਤੇ ਹੋਰ ਵੀ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਲੋਕੀ ਲੰਘਦੇ ਆ, ਮਹਾਰਾਜ ਦੇ ਘਰ ਜਾਂਦੇ ਆ, ਮੂੰਹ ਤੇ ਕੱਪੜੇ ਬੰਨ੍ਹ ਕੇ ਜਾਂਦੇ ਆ, ਔਰ ਇੰਨਾ ਸਿਸਟਮ ਇਹਦਾ ਖਰਾਬ ਆ। ਮੈਂ ਬਹੁਤ ਵੱਡਾ ਧੰਨਵਾਦ ਕਰਦਾ ਹਾਂ ਸੰਤ ਬਾਬਾ ਜਰਨੈਲ ਸਿੰਘ ਭੂਰੀ ਵਾਲੇ ਜਿਹੜੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਜਿਹੜੇ ਉਹ ਦਿਨ ਦੇ ਵਿੱਚ ਤਿੰਨ ਤਿੰਨ ਟਾਈਮ ਇੱਥੇ ਬੋਕਰ ਮਾਰਦੇ ਨੇ, ਕੂੜਾ ਜਿਹੜਾ ਚੁੱਕਦੇ ਨੇ। ਉਹਨਾਂ ਦਾ ਬਹੁਤ ਵੱਡਾ ਮੈਂ ਧੰਨਵਾਦ ਕਰਦਾ ਹਾਂ। ਸੋ ਇਸ ਕਰਕੇ ਆਪਣੇ ਜਿਹੜੇ ਹੈਗੇ ਮੌਜੂਦਾ ਜਿਹੜੇ ਆਪਣੇ ਐਸਜੀਪੀਸੀ ਦੇ ਮੈਂਬਰ ਆਪਣੇ ਧਾਮੀ ਸਾਹਿਬ, ਉਹਨਾਂ ਅੱਗੇ ਵੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਧਿਆਨ ਵਿੱਚ ਦਿੱਤਾ ਜਾਵੇ, ਕਿਉਂਕਿ ਦਰਬਾਰ ਸਾਹਿਬ ਦੀਆਂ ਗੱਡੀਆਂ ਹੀ ਇੱਧਰੋਂ ਜਾਂਦੀਆਂ ਨੇ, ਟਰੱਕਾਂ, ਬੱਸ ਜੋ ਵੀ ਹੈ ਸਾਰਾ ਇੱਧਰੋਂ ਹੀ ਜਾਂਦਾ, ਕਿਉਂਕਿ ਮੇਨ ਰਸਤਾ ਹੀ ਇਹੀ ਆ। ਸੋ ਇਸ ਦੇ ਉੱਤੇ ਖਾਸ ਤੋਂ ਖਾਸ ਧਿਆਨ ਦਿੱਤਾ ਜਾਵੇ ਤੇ ਬਸ ਮੇਰੀ ਇਹੀ ਬੇਨਤੀ ਆ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਵੇਖਿਆ ਕਿ ਜੋ ਇਲਾਕਾ ਨਿਵਾਸੀਆਂ ਵੱਲੋਂ ਖਾਸ ਤੌਰ ਦੇ ਉੱਤੇ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਜਾਣ ਵਾਲੇ ਰਸਤੇ ਦੇ ਉੱਤੇ ਇਹ ਹਾਲਾਤ ਹੋਣੇ, ਕਿਉਂਕਿ ਅਕਸਰ ਕਿਹਾ ਜਾਂਦਾ ਕਿ ਗੁਰੂ ਨਗਰੀ ਵੀ ਸਮਾਰਟ ਸਿਟੀ ਹੈਗੀ ਆ, ਤਾਂ ਸਮਾਰਟ ਸਿਟੀ ਤੇ ਹਾਲਾਤ ਜੋ ਤੁਹਾਡੇ ਨਾਲ ਸਾਂਝੇ ਕੀਤੇ ਕਿ ਇਹੋ ਜਿਹੇ ਹਾਲਾਤ ਹੈਗੇ ਨੇ ਕਿ ਗੁਰੂ ਘਰ ਜਾਣ ਤੋਂ ਜੇ ਕਹਿ ਲਈਏ ਕਿ ਮਹਿਜ 200 ਮੀਟਰ ਪਹਿਲਾਂ ਹੀ, 200-300 ਮੀਟਰ ਪਹਿਲਾਂ ਹੀ ਇਹੋ ਜਿਹੇ ਹਾਲਾਤ ਹੋਣੇ ਤਾਂ ਪੂਰੇ ਸ਼ਹਿਰ ਦੇ ਕੀ ਹਾਲਾਤ ਹੋਣਗੇ। ਤਾਂ ਪ੍ਰਸ਼ਾਸਨ ਅੱਗੇ ਵੀ ਇਹ ਚੀਜ਼ ਦੀ ਬੇਨਤੀ ਹੈ, ਕਿਉਂਕਿ ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਗੁਰੂ ਘਰ ਆ ਕੇ ਨਤਮਸਤਕ ਹੁੰਦੀ ਆ, ਮੱਥਾ ਟੇਕਦੀ ਆ, ਦਰਸ਼ਨ ਦਿਦਾਰੇ ਕਰਦੀ ਆ, ਪਰ ਜਾ ਲੱਗੇ ਅਗਰ ਇੱਥੇ ਆ ਕੇ ਇਹੋ ਜਿਹੇ ਇਲਾਕਿਆਂ 'ਚ ਆ ਕੇ, ਕਿਉਂਕਿ ਇਹੀ ਮੇਨ ਰੋਡ ਹੈ ਜਿਹੜੀ ਸ਼ਹਿਰ ਨੂੰ ਜਾਂਦੀ ਆ, ਕਿਉਂਕਿ ਗੁਰੂ ਘਰ ਤੋਂ ਸ਼ਹਿਰ ਵੱਲ ਨੂੰ ਜਾਂਦੀ ਆ, ਅਗਰ ਇਸ ਰੋਡ ਦੇ ਇਹ ਹਾਲਾਤ ਨੇ ਤਾਂ ਪੂਰੇ ਸ਼ਹਿਰ ਦੇ ਕੀ ਹਾਲਾਤ ਹੋਣਗੇ। ਤਾਂ ਸਾਡੀ ਵੀ ਇਹੀ ਅਪੀਲ ਆ ਕਿ ਗੁਰੂ ਨਗਰੀ ਦੇ ਵਿੱਚ ਸੰਗਤ ਨੂੰ ਧਿਆਨ 'ਚ ਰੱਖਦੇ ਹੋਏ ਜ਼ਰੂਰ ਸ਼ਹਿਰ ਦੀ ਜਿਹੜੀ ਨੁਹਾਰ ਬਦਲਣ ਦੀ ਗੱਲ ਇਹ ਜ਼ਰੂਰ ਕੀਤੀ ਜਾਵੇ। ਤਾਂ ਇਹ ਸਾਡੇ ਨਾਲ ਸੰਗਤਾਂ ਵੀ ਕੁਝ ਮੌਜੂਦ, ਉਹਨਾਂ ਨਾਲ ਵੀ ਗੱਲ ਕਰਦੇ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਮੈਂ ਰੋਜ਼ ਹਰਿਮੰਦਰ ਸਾਹਿਬ ਆਉਂਦੀ ਹਾਂ ਦਰਸ਼ਨ ਕਰਨ ਵਾਸਤੇ। ਇਸੇ ਟਾਈਮ ਇੰਨੀ ਗੰਦਗੀ ਹੈ ਇਸ ਬਾਜ਼ਾਰ 'ਚ, ਇੰਨਾ ਗੰਦਾ ਬਾਜ਼ਾਰ ਹੈ। ਮੈਂ ਕਹਿੰਨੀ ਆ ਆਪ ਖੁਦ ਤਿਆਰ ਕਰੋ ਸਾਰੇ ਜਣੇ ਰਲ ਕੇ।
ਪਰ ਜਿਸ ਤਰੀਕੇ ਨਾਲ ਇੱਕ ਮੇਨ ਬਾਜ਼ਾਰ ਹੈ ਜਿਹੜਾ ਗੁਰੂ ਘਰ ਨੂੰ ਜਾਂਦਾ, ਕਿਉਂਕਿ ਹੈਰੀਟੇਜ ਸਟਰੀਟ ਤਾਂ ਇੱਕ ਵੱਖਰੀ ਦੇਖਿਆ, ਪਰ ਜੇਕਰ ਗੱਡੀਆਂ ਦੀ ਗੱਲ ਕਰੀਏ ਤਾਂ ਇਹ ਮੇਨ ਬਾਜ਼ਾਰ ਜਾਂਦਾ, ਤਾਂ ਇਹੋ ਜਿਹੇ ਹਾਲਾਤ ਹੋਣੇ ਕਿੰਨੀ ਕੁ ਦੁਖਦ ਗੱਲ ਹੈ।
ਬਹੁਤ ਜ਼ਿਆਦੀ, ਬਹੁਤ ਜ਼ਿਆਦਾ। ਸੰਗਤ ਇੰਨੀ ਕਲਪਦੀ ਹੈ। ਵੇਖੋ ਨਾ, ਤੇ 13 ਅਪ੍ਰੈਲ ਆ ਰਹੀ ਹੈ, ਸੰਗਤ ਨੇ ਆਣਾ, ਆਹ ਦਰਸ਼ਨ ਹੁੰਦੇ ਆ। ਦੇਖੋ, ਆਹ ਨਾਲੀਆਂ ਦਿਖਾਓ, ਸੜਕਾਂ ਦਿਖਾਓ, ਰਸ਼ ਦਿਖਾਓ।
ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ, ਇੱਧਰ ਥੋੜੀ ਜਿਹੀ ਕਿਰਪਾ ਕਰੋ ਇਸ ਇਲਾਕੇ ਵੱਲ।
ਜੀ ਤਾਂ ਜੀ ਬਿਲਕੁਲ, ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਸੰਗਤ ਵੀ ਇਹ ਚੀਜ਼ ਨੂੰ ਲੈ ਕੇ ਕਾਫੀ ਜ਼ਿਆਦਾ ਚਿੰਤਿਤ ਹੈ, ਤਾਂ ਉਹਨਾਂ ਵੱਲੋਂ ਵੀ ਇਹ ਅਪੀਲ ਕੀਤੀ ਗਈ ਹੈ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੂੰ ਤਾਂ ਨਾਲ ਜੋ ਕਾਰਪੋਰੇਸ਼ਨ ਨੂੰ ਕਿ ਇਸ ਇਲਾਕੇ ਦੀ ਜੋ ਹੈ ਨੁਹਾਰ ਬਦਲੀ ਜਾ ਸਕੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਗਤ ਦਾ ਜਿਹੜਾ ਇਕੱਠ ਹੈ, ਕਿਉਂਕਿ ਹਰ ਰੋਜ਼ ਲੱਖ ਸਵਾ ਲੱਖ ਤੋਂ 1.5 ਲੱਖ ਸੰਗਤ ਜੋ ਗੁਰੂ ਘਰ ਆਉਂਦੀ, ਨਤਮਸਤਕ ਹੁੰਦੀ ਹੈ, ਤਾਂ ਇਸ ਤਰੀਕੇ ਦੀ ਜਿਹੜੀ ਆ ਮਾਹੌਲ ਸੰਗਤ ਨੂੰ ਨਾ ਵੇਖਣਾ ਪਵੇ। ਹੁਣ ਵੇਖਦੇ ਕਿ ਕਾਰਪੋਰੇਸ਼ਨ ਇਹ ਚੀਜ਼ ਨੂੰ ਕਿੰਨਾ ਕੁ ਸੀਰੀਅਸਲੀ ਲੈਂਦੀ ਆ, ਕਿੰਨਾ ਕੁ ਇਸ ਤੇ ਆ ਕੇ ਧਿਆਨ ਦਿੰਦੀ ਆ, ਤਾਂ ਸ਼੍ਰੋਮਣੀ ਕਮੇਟੀ ਵੀ ਵੇਖਦੇ ਆ ਕਿ ਕਦੋਂ ਤੱਕ ਇਸ ਚੀਜ਼ ਦੀ ਗੱਲ ਚੁੱਕਦੀ ਆ, ਇਸ ਰਸਤਿਆਂ ਦੀ ਗੱਲ ਚੁੱਕਦੀ ਆ, ਕਿਉਂਕਿ ਅਕਸਰ ਹੀ ਪ੍ਰਧਾਨ ਸਾਹਿਬ ਇੱਥੋਂ ਗੱਡੀ ਲੈ ਕੇ ਨਿਕਲਦੇ ਨੇ। ਹੁਣ ਇਹ ਵੇਖਦੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੜਕ ਬਣਦੀ ਆ ਕਿ ਨਹੀਂ ਬਣਦੀ, ਪਰ ਪ੍ਰਸ਼ਾਸਨ ਨੂੰ ਤੇ ਨਾਲ ਦੀ ਨਾਲ ਐਸਜੀਪੀਸੀ ਨੂੰ ਇਹ ਚੀਜ਼ ਦੀ ਜੋ ਗੁਹਾਰ ਇਹ ਇਲਾਕਾ ਨਿਵਾਸੀਆਂ ਨੇ ਲਗਾ ਦਿੱਤੀ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ amritsar ਸਾਹਿਬ।